ਚੱਲ ਵੀ ਤੇਰੇ ਨਾਨਕੇ ਆ ਗਏ ਆ।
ਉਹ ਚੱਲ, ਮੈਂ ਤੇ ਆ ਹੀ ਜਾਣਾ, ਮੇਰੇ ਕਿੱਧਰੋਂ ਆਏ।
ਤੇਰੇ ਵੀ ਮਾਂ ਦੇ ਨਾਨਕੇ ਤੇ ਤੇਰੇ ਵੀ ਨਾਨਕੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਠੀਕ ਠਾਕ ਆ ਵਧੀਆ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਹੋਰ ਮਾਤਾ ਠੀਕ ਠਾਕ?
ਹਾਂਜੀ, ਵਧੀਆ।
ਚਲੋ ਵਧੀਆ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ।
ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਜੇ?
ਹੋਰ ਠੀਕ ਠਾਕ ਰਹੀਆਂ?
ਹਾਂਜੀ।
ਹਾਂਜੀ, ਵਧੀਆ।
ਹੋਰ KULWINDER SINGH ਪਿੰਡ ਦਾ ਸੁਣਾ ਤੂੰ?
ਵਧੀਆ ਵਧੀਆ, ਸਭ ਰਾਜੀ ਬਾਜੀ ਆ। ਤੁਸੀਂ ਸੁਣਾਓ?
ਹੋਰ ਦਾਦੀ ਤੇਰਾ ਰਾਜੀ ਬਾਜੀ?
ਸਭ ਕਿਰਪਾ ਮਾਲਕ ਦੀ। ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ?
ਆ ਜਾਓ, ਬਹਿ ਜਾਓ।
ਆ ਜਾਓ, ਆ ਜਾਓ
ਚਲੋ।
ਚਲੋ।
ਇੱਧਰ।
ਆਟ ਜਾਂ ਪਾਣੀ ਲਿਆ ਪਾਪਾ ਵਾਸਤੇ।
ਲੈ ਲੈ।
ਮਾਮਾ।
ਹੋਰ ਡੈਡੀ ਜੀ, ਪਨੀਰੀ ਪਨੂਰੀ ਬੀਜ ਲਈ ਕਿ ਨਹੀਂ?
ਹਾਂ, ਪਨੀਰੀ ਬੀਜਤੀ ਆ।
ਚਲੋ ਵਧੀਆ। ਕਿਹੜਾ ਲੱਗੇ ਬੀਜਣ ਆਗਾ?
ਆ ਕਾ ਇੱਕ ਸੌ ਇਕੱਤੀ ਲਾਇਆ ਮੈਂ।
ਇੱਕ ਸੌ ਇਕੱਤੀ ਲਾਉਣ ਦੇ ਜ਼ਿਆਦਾ ਸਾਰੇ ਜਾਣੇ।
ਹਾਂ, ਇੱਕ ਸੌ ਇਕੱਤੀ ਲਾਇਆ।
ਚਲੋ ਵਧੀਆ।
ਨਹੀਂ, ਇਹੋ ਜਿਹਾ ਹੁੰਦੀ।
ਆਪਣੇ ਮਾਰੀਆਂ ਕਣਕ ਪਨੀਰ।
ਸਾਡੇ ਵੀ ਡੇ ਅੱਜ ਪਨੀਰੀ ਬੀਜਣ ਡਿਆ ਡੈਡੀ, ਇੱਕ ਸੌ ਇਕੱਤੀ ਲਾਉਣ ਦੇ ਆ।
ਬਸ। ਕੋਈ ਵੀ ਖਾਦ ਖੂਦ ਪਾਈ ਜਾਵੇ ਤਾਂ ਹੋ ਜਾਂਦੀ ਮਹੀਨੇ ਦੇ ਵਿੱਚ ਪਨੀਰੀ।
ਹੂੰ। ਹੋਰ ਮਾਤਾ, ਤੇਰੀ ਸਿਹਤ ਠੀਕ ਰਹਿੰਦੀ ਆ?
ਹਾਂ, ਸਿਹਤ ਠੀਕ ਠਾਕ ਆ ਪੁੱਤ, ਵਧੀਆ ਵਾ।
ਹੂੰ, ਚਲੋ ਵਧੀਆ ਹੀ ਚਾਹੀਦਾ।
ਹਾਂ, ਸਿਹਤ ਤੇ ਠੀਕ ਹੀ ਆ।
ਹੂੰ।
ਮਾਨਤ ਵੱਲ ਵੇਖ ਕੇ ਥੋੜਾ ਜਿਹਾ ਪਰੇਸ਼ਾਨੀ ਜੀ ਹੋਈ ਸੀ।
ਹੂੰ।
ਓਦਾਂ ਤੇ ਠੀਕ ਹੀ ਆ, ਚਲੋ ਮਹਾਰਾਜ ਦੀ ਕਿਰਪਾ ਹੀ ਆ। ਪਰ ਚਲੋ ਘਰ ਦੇ ਵਿੱਚ ਹੈ ਤੇ ਸਹੀ ਆ, ਚਲੋ ਮਹਾਰਾਜ ਨੂੰ ਪਤਾ ਨਹੀਂ ਹੁੰਦਾ ਕੀ ਬਣਨਾ ਤੇ ਕੀ ਨਹੀਂ, ਪਰ ਏਦਾਂ ਨਹੀਂ ਕਰਨੀ ਚਾਹੀਦੀ।
ਹੂੰ।
ਸਾਡੀ ਵੀ ਧੀ ਹੀ ਹੁੰਦੀ ਤੇ ਪਰ ਏਦਾਂ ਨਹੀਂ ਹੋਣੀ ਚਾਹੀਦੀ ਪਰ ਗੱਲ।
ਨਾ ਹੁਣ ਫਿਰ ਠੀਕ ਹੀ ਰਹਿਣਾ, ਆਉਂਦੇ ਵੀ ਨਹੀਂ ਹੋਣੇ ਏਦਾਂ ਇਹੋ ਜਿਹਾ ਕੋਈ ਲਾਮਾ ਨਹੀਂ ਆਉਂਦਾ। ਇਹਦੇ ਹੋ ਕੇ ਆਇਆ ਮੈਂ ਪਿੰਡੋਂ ਮੈਂ।
ਨਵੀਂ ਫਿਰ ਤੂੰ ਪੜ੍ਹਿਆ ਕਰ,
ਉਹਨਾਂ ਵੀ ਸਮਝਾਇਆ ਤੇ ਮੰਮੀ ਡੈਡੀ ਨੇ ਵੀ ਏਦਾਂ।
ਪੜਦਾ ਹੈ।
ਪੜ੍ਹਿਆ ਕਰ, ਪੜ੍ਹਾਈ ਕੰਮ ਆਊਗੀ।
ਚਲੋ ਕੋਈ ਨਹੀਂ, ਇਹ ਤੇ ਇੱਕ ਅਣਮੁੱਲੀ ਦਾਤ ਵਾ, ਮਹਾਰਾਜ ਨੇ ਬਖਸ਼ੀ ਆ।
ਹਾਂਜੀ ਹਾਂਜੀ।
ਚਲੋ ਇੱਕੋ ਜਿਹਾ ਵੇਖਣਾ ਚਾਹੀਦਾ ਧੀਆਂ ਪੁੱਤਾਂ ਵੱਲ।
ਮੰਮੀ ਜੀ, ਤੁਸੀਂ ਕਿਹਾ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੁਣ, ਠੀਕ ਆ? ਮੈਨੂੰ ਮੇਰੇ ਮੰਮੀ ਡੈਡੀ ਨੇ ਵੀ ਸਮਝਾਇਆ ਵਾ।
ਠੀਕ ਆ।
ਹਾਂ, ਤੇ ਜਿੱਦਾਂ ਦੇ ਮੇਰੇ ਮੰਮੀ ਡੈਡੀ ਉਦਾਂ ਦੇ ਤੁਸੀਂ ਮੈਨੂੰ, ਜਿੱਦਾਂ ਦਾ ਮੈਨੂੰ ਨਵੀਂ ਆ ਉਦਾਂ ਦੀ ਮੈਨੂੰ ਮਾਨਤ ਵਾ।
ਚਲੋ ਚੰਗਾ ਹੀ ਆ ਧੀਏ, ਰਲ ਮਿਲ ਕੇ ਰਹੋਗੀਆਂ ਤੇ ਸਾਡੀ ਵੀ ਜਾਨ ਸੌਖੀ। ਹੈਂ, ਸਾਨੂੰ ਨੀ ਕੋਈ ਫਿਕਰ ਫਿਰ ਰਹਿੰਦਾ ਹੈ।
ਹਾਂਜੀ। ਕੋਈ ਗੱਲ ਨੀ ਮੰਮੀ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਤੇ ਹੁਣ ਮਾਨਤ ਨੂੰ ਅਸੀਂ ਲੈ ਜਾਣਾ ਵਾ।
ਹਾਂ। ਚਲੋ ਕੋਈ ਨੀ, ਲੈ ਜਾਓ, ਕੋਈ ਗੱਲ ਨੀ ਗੀ, ਉਹ ਤੇ ਤੁਹਾਡੀ ਆ।
ਹਾਂਜੀ।
ਹੂੰ, ਕੋਈ ਗੱਲ ਨੀ ਗੀ।
ਹਾਂਜੀ। ਤੇ ਤੁਸੀਂ ਪਿਆ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੈਗੀ।
ਚਲੋ ਠੀਕ ਆ, ਚਲੋ
ਹਾਂ,
ਆ ਲਓ
ਵੇਖਦੇ ਆ।
ਅਸੀਂ ਸਕੂਲੇ ਵੀ ਕਢਾਇਆ ਕਰਾਂਗੇ।
ਮੰਮਾ, ਪਾਣੀ ਪੀਓ।
ਚਲੋ ਵਧੀਆ ਵਾ, ਸਕੂਲੇ ਕਢਾਓ, ਪੜ੍ਹਾਓ ਲਿਖਾਓ।
ਹਾਂਜੀ। ਪੀ ਲਓ ਪਾਣੀ ਤੁਸੀਂ।
ਮੇਰਾ ਤੇ ਇਰਾਦਾ ਹੀ ਹੁੰਦਾ ਇਹਦਾ ਵੀ ਚੱਲ ਸਕੂਲ ਚੇਂਜ ਕਰ ਦਿੰਦਾ ਵਾਂ ਤੇ ਇੱਥੋਂ ਚੱਲ ਜਿਆ ਕਰੂ, ਤੇ ਫਿਰ ਇਹ ਨਹੀਂ ਮੰਨੀ ਜਾਂਦੀ ਵੀ ਮੈਂ ਇੱਥੇ ਹੀ ਲਿਆਉਣੀ ਆ ਤੇ ਇੱਥੋਂ ਹੀ ਘਲਾਇਆ ਕਰਨੀ।
ਹਾਂਜੀ। ਠੀਕ ਆ। ਚੰਗਾ ਬਹੁਤ, ਤੁਸੀਂ, ਮੈਂ ਚਾਹ ਬਣਾ ਲਿਆਵਾਂ ਹੈਂ।
ਚਲੋ ਠੀਕ ਆ।
ਹਾਂ।
ਚਲੋ ਤੁਸੀਂ ਆ ਜਾਓ, ਮੈਂ ਉਹ ਕਮਰੇ ਜਾ ਕੇ ਚਾਹ ਪੀਂਦੇ ਆ।
ਹੋਰ ਚਾਹ ਬਣਾ ਲਿਆ?
ਆਹੋ, ਮੈਂ ਆਪਣੇ ਟੇਬਲ ਤੇ ਰੱਖ ਕੇ ਪੀਣੇ, ਇੱਥੇ ਮੰਜਿਆਂ ਤੇ ਕਿੱਥੇ ਪੀਣੀ ਆ।
ਚਲੋ ਆ ਜਾਓ ਫਿਰ। ਚਲੋ ਠੀਕ।
ਮਾਂ ਤੇ ਤੇਰੀ ਮੰਮੀ ਨੂੰ ਮੈਂ ਹੁਣ ਸਮਝਾਇਆ ਵਾ, ਕੋਈ ਨੀ ਪੁੱਤ, ਰਲ ਕੇ ਰਿਓ ਚੰਗਾ ਦੋਵੇਂ ਜਾਣੀਆਂ।
ਹਾਂਜੀ।
ਠੀਕ ਆ।
ਕੋਈ ਗੱਲ ਨੀ, ਹੋਰ ਕੋਈ ਗੱਲ ਨੀ ਕਰਨੀ, ਚੰਗਾ ਤੂੰ।
ਠੀਕ ਹੈ।
ਮਾਂ ਨੇ ਸਮੋਸੇ ਲਿਆਦੇ ਫਿਰ ਹੈਂ।
ਹਾਂਜੀ।
ਬੇਟਾ ਵੀ ਲੈ ਆਇਆ ਮਾਂ।
ਚਲੋ ਵਧੀਆ।
ਹੋਰ KULWINDER SINGH ਕੀ ਗੈਂਗਲਾ ਮਕਾਨ ਨੂੰ?
ਬਾਹਰ ਠੀਕ ਠਾਕ ਵਧੀਆ ਵਾ।
ਅੱਛਾ।
ਹੁਣ ਤੁਸੀਂ ਸੁਣਾਓ?
ਹਾਂ, ਤੇ ਕਮਾਦ ਆ ਕਾ ਪੁੱਟਤਾ ਫਿਰ?
ਕਮਾਦ ਪੁੱਟਤਾ ਜੀ, ਸਾਰਾ ਝੋਨਾ ਹੀ ਝੋਨਾ ਹੀ ਲਾਉਣਾ ਵਾ ਸਾਰਾ।
ਝੋਨਾ ਹੀ ਹੁਣ ਲਾਉਣਾ? ਹੁਣ ਤਾਂ ਅੱਜ ਐਰਕਾ ਦੇ ਸਾਡੇ ਵੱਲ ਵਾਹਵਾ ਬੀਜਿਆ ਲੋਕਾਂ ਕਮਾਦ।
ਆ ਬੀਜੀ ਵੀ ਜਾਂਦੇ ਆ ਕਈ, ਕਈ ਵਾਹੀ ਜਾਂਦੇ ਆ।
ਆਹੋ, ਇਹਨਾਂ ਨੇ
ਪਿੱਛੇ ਜੇ ਬੈਰਕਾ ਬਿਮਾਰੀ ਵੀ ਬੜੀ ਪਈ ਨਾ, ਗੰਨਾ ਘੱਟ ਨਿਕਲਿਆ ਵਾ, ਸੁੱਕ ਗਏ ਜ਼ਿਆਦੇ ਹੀ।
ਆ ਗੰਨਾ ਸੁੱਕਿਆ ਕਈਆਂ ਦਾ, ਸੁੱਕਾ ਗੰਨਾ ਦਾ।
ਆਹ ਗੱਲਬਾਤ ਹੈ।
ਇਹ ਠੀਕ ਆ।
ਤੇ ਮੇਰੀ ਗੱਲ ਸੁਣੋ, ਅਹ ਕਹਿੰਦੀ ਆ ਕੁੜੀ ਲੈ ਕੇ ਜਾਣੀ ਆ ਤੇ ਕਿੱਦਾਂ ਕੀਤੀ
ਚਲੋ ਮੈਂ ਮਾਰਦਾ ਆਵਾਜ਼ ਮੰਮੀ ਤੁਹਾਡੀ ਨੂੰ।
ਆਹ ਕਰੋ ਗੱਲ ਉਹਨਾਂ ਤੇ ਫਿਰ।
ਸੁਖਵਿੰਦਰ ਆ ਫਿਰ, ਆਂਦਾ ਕੁੜੀ ਨੂੰ ਲੈ ਕੇ ਜਾਣਾ ਵਾ।
ਆ ਗਏ।
ਅਸੀਂ ਆਏ ਸੀ ਵੀ ਚੱਲ ਇਹ ਆਂਦੀ ਆ ਵੀ ਕੁੜੀ ਖੜਨੀ ਆ ਤੇ ਤੁਸੀਂ ਫਿਰ ਵਧੀਆ ਆਂਦੀ ਮੈਂ ਰੱਖੂੰਗੀ, ਕੋਈ ਗੱਲ ਨਹੀਂ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਆ।
ਕੋਈ ਨੀ, ਮਾਵਾਂ ਧੀਆਂ ਬਣ ਕੇ ਰਹਿਣ ਸਗੋਂ ਸਾਡੇ ਕੋਲ ਵੀ ਪਿਆਰ ਲੈ ਲਿਆ ਕਰੂ ਇਹ ਵੀ।
ਹੂੰ
ਹੂੰ, ਕੋਈ ਗੱਲ ਨੀ, ਜੇ ਖਾਣੀ ਆ ਤੇ ਲੈ ਜੇ।
ਹੂੰ ਦੱਸ ਬਈ ਕਿੱਦਾਂ ਕਰਨੀ ਆ?
ਹਾਂ, ਲੈ ਜੇ, ਕੋਈ ਗੱਲ ਨੀ। ਹੂੰ।
ਕੋਈ ਗੱਲ ਨਹੀਂ, ਮੈਂ ਤੇ ਪਹਿਲਾਂ ਹੀ ਕਹਿ ਤਾ ਵਾ ਕਿ ਮੈਂ ਧੀ ਬਣਾ ਕੇ ਰੱਖੂੰਗੀ, ਕੋਈ ਨਹੀਂ ਉਹਨੂੰ। ਤੇ ਹੁਣ ਸਾਨੂੰ ਤੁਸੀਂ ਦੇ ਦਿਓ, ਅਸੀਂ ਲੈ ਜਾਂਦੇ ਆ।
ਉਹ ਉਹ ਸਾਰੀਆਂ ਸਾਰਿਆਂ ਨਾਲੋਂ ਗੱਲ ਚੰਗੀ ਆ ਧੀਏ, ਜੇ ਧੀ ਬਣਾ ਕੇ ਰੱਖੇਂਗੀ ਤੇ ਤੈਨੂੰ ਸੋਭਾ ਆਉਣੀ।
ਹਾਂਜੀ, ਇਹ ਤਾਂ ਗੱਲ ਹੈ।
ਮੰਦ ਪੁੱਤ ਚੱਲੀਏ ਫਿਰ
ਚਲੋ।
ਕਿਉਂ ਮਾਰ ਤੇ ਜਾਣਾ ਵਾ?
ਹੈਂ?
ਚੱਲ ਜਾਂਦੇ।
ਚੱਲ ਫਿਰ ਤਿਆਰ ਹੋ, ਪਾ ਕੱਪੜੇ ਫਿਰ ਚੱਲੀਏ।
ਫਿਰ ਕੱਪੜੇ ਚੇਂਜ ਕਰ ਲਾ ਪਤਾ ਹੈ।
ਚੇਂਜ ਕਰਨੇ ਕਿ ਉਹ ਕਰਨੇ ਆ?
ਨਹੀਂ, ਚੇਂਜ ਕਰਨੇ ਆ।
ਜਾ ਕੇ ਕਰਕੇ ਆ, ਫਿਰ ਚੱਲੀਏ ਫਿਰ ਆਪਾਂ, ਟਾਈਮ ਹੋਣ ਡਿਆ।
ਮਾਂ ਤੇ ਤਿਆਰ ਹੋਣ ਡੈ ਪਈ ਆ ਹੁਣ ਪੁੱਤ, ਤੇ ਐ ਰਲ ਕੇ ਰਹਿਣਾ ਚੰਗਾ।
ਹਾਂਜੀ। ਕੋਈ ਗੱਲ ਨਹੀਂ, ਤੁਹਾਨੂੰ ਮੈਂ
ਹੁਣ ਨਾ ਸਾਨੂੰ ਕੋਈ ਵੀ ਲਾਮਾ ਆਵੇ ਹੈ।
ਤੁਹਾਨੂੰ ਲਾਮੇ ਵਾਲੀ ਕੋਈ ਮੈਂ ਮੌਕਾ ਦੇਣਾ ਹੀ ਨਹੀਂ।
ਹਾਂ ਚਲੋ ਵਧੀਆ ਵਾ, ਨਾ ਦੇਂਗੀ ਤੇ ਚੰਗੀ ਰਹੇਂਗੀ, ਸਗੋਂ ਸੋਭਾ ਲਏਂਗੀ ਦੁਨੀਆ ਦੀ ਹੈ।
ਹਾਂਜੀ। ਹਾਂਜੀ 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 ਕੋਈ ਗੱਲ
ਆਹੋ, ਤੇ ਸਾਡੇ ਕੋਲ ਵੀ ਨਾ ਧੀਏ ਪਿਆਰ ਲਏਂਗੀ ਮੁੜ ਕੇ।
ਹਾਂਜੀ।
ਆਹੋ, ਇਹ ਤਾਂ ਹੁਣ ਏਦਾਂ ਹੀ ਆ ਫਿਰ ਹੈ।
ਕੋਈ ਗੱਲ ਨਹੀਂ। ਹਾਂ।
ਚਾਰ ਤਾਂ ਤੁਸੀਂ ਜੀ ਉੱਥੇ ਤੇ ਉਹਦਾ ਕੀ ਆ, ਕੋਈ ਗੱਲ ਨਹੀਂ।
ਹਾਂ
ਕੋਈ ਚਾਰ ਫੁਲਕੇ ਲਾਏ ਤੇ ਦਾਲ ਬਣਾ ਲਈ, ਚਾਰ ਫੁਲਕੇ ਤੇ ਲਾ ਲਏ, ਕਦੀ ਉਹਨੇ ਲਾ ਲਏ, ਕਦੀ ਤੂੰ ਲਾ ਲਏ, ਹੋਰ
ਆਹ ਰਲ ਕੇ ਰਹਿਣ ਤੂੰ ਨਾਲੇ।
ਕੋਈ ਨਹੀਂ, ਇਹਨੂੰ ਤੇ ਮੈਂ ਤਾਂ ਸਕੂਲ ਘੱਲਿਆ ਕਰੂ, ਹੁਣ ਕੰਮ ਨਹੀਂ ਉਹਨੂੰ ਕਰਾਇਆ ਕਰਨਾ।
ਫੇਰ ਤਾਂ ਸਭ ਤੋਂ ਵਧੀਆ ਗੱਲ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਹੈ ਕਿ ਨਹੀਂ?
ਹਾਂ, ਰਲ ਕੇ ਰਹਿਓ।
ਕੋਈ ਗੱਲ ਨੀ। ਠੀਕ ਆ।
ਉਹ ਅੱਜ ਕੱਲ ਨਹੀਂ ਉਹ ਚੀਜ਼ ਰਹੀ, ਅੱਜ ਕੱਲ ਤੇ ਕੁੜੀਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਚੱਲ ਗਈਆਂ ਵਾ।
ਚਲ ਗਈਆਂ, ਚਲ ਗਈਆਂ।
ਪੜ੍ਹਾਈ 'ਚ ਵੀ ਅੱਗੇ ਆ, ਨੌਕਰੀਆਂ ਵੀ ਸਭ ਮਿਲ ਰਹੀਆਂ ਵਾ।
ਉਹ ਚਲੋ ਨਿਆਣਾ ਸਕੂਲੇ ਮੈਂ ਜਾਵੇ ਨਾ ਪ੍ਰੇਮ ਨਾਲ, ਭਾਵਨਾ ਨਾਲ, ਤੇ ਖੁਸ਼ ਰਵੇ ਨਿਆਣਾ ਤੇ ਪੜ੍ਹਦਾ ਵੀ ਚੰਗਾ ਵਾ।
ਹਾਂ, ਨਹੀਂ ਵਧੀਆ ਪੜ੍ਹਦੀ ਕੁੜੀ ਦਾ, ਉਦਾਂ ਕੋਈ ਇਹੋ ਜਿਹੀ ਗੱਲ ਨਹੀਂ ਆ, ਪੜ੍ਹਾਈ 'ਚ ਠੀਕ ਵਾ।
ਹਾਂ, ਠੀਕ ਆ, ਚਲੋ ਵਧੀਆ ਟਾਈਮ ਲੰਘ ਜੂ।
ਤੇ ਇਹਦੇ ਨਾਲ ਹੀ ਆ ਕੰਮ ਧੰਦੇ ਤੋਂ ਮਾੜਾ ਮੋਟਾ ਜਿਹਾ ਹੋ ਜਾਂਦਾ ਇਹਨਾਂ ਦਾ। ਚਲੋ ਹੁਣ ਆਪਣੀ ਜ਼ਿੰਮੇਵਾਰੀ ਤੇ ਕਰਨ ਲੱਗੀ ਆ ਆਪੇ, ਚਲੋ।
ਹੁਣ ਗਾੜੀ ਜਿਹੜਾ ਸਮਾਂ ਆਉਂਦਾ ਪੜ੍ਹਾਈ ਵਾਲਾ ਹੀ ਆਉਣਾ ਵਾ, ਨਪੜਾਂ ਵਾਲਾ ਤੇ ਰਹਿ- ਸਾਡੇ ਵਾਲਾ ਤੇ ਰਹਿ ਹੀ ਨਹੀਂ ਗਿਆ ਸਮਾਂ।
ਬਿਲ ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਤਰੱਕੀ ਕਰਨ ਡਈਆਂ ਕੁੜੀਆਂ ਹੁਣ ਗਾੜੀ।
ਕੁੜੀਆਂ ਵੀ ਤਰੱਕੀ ਕਰਨ ਡਈਆਂ ਵਾ, ਕੁੜੀਆਂ ਬਹੁਤ ਪੜ੍ਹਦੀਆਂ ਵਾ।
ਹਾਂ, ਤਰੱਕੀ ਕਰਨ ਡਈਆਂ ਵਾ।
ਕੁੜੀਆਂ ਰੱਬ ਵੱਲੋਂ ਇਹਨਾਂ ਇਹਨਾਂ ਦਾ ਪੜ੍ਹਾਈ 'ਚ ਵੀ ਚਤਨ ਜ਼ਿਆਦਾ ਵਾ, ਮੁੰਡਿਆਂ ਨਾਲੋਂ ਵੱਧ ਪੜ੍ਹਦੀਆਂ ਆ।
ਦੋਸਤਾਂ ਨਾਲ ਜ਼ਿਆਦਾ ਵੱਧ।
ਮੁੰਡੇ ਨੂੰ ਕਹਿ ਕਹਿ ਕੇ ਥੱਕ ਜਾਈਦਾ ਵਾ, ਪਰ ਨਹੀਂ ਇਹ ਨੀ ਗਾ ਪੜ੍ਹਦਾ। ਉਹਨੂੰ ਕਹਿਣ ਦੀ ਵੀ ਲੋੜ ਨਹੀਂ ਆ, ਆਪੇ ਪੜ੍ਹੀ ਜਾਂਦੀ ਆਪਣੇ ਟਾਈਮ ਨਾਲ, ਸਕੂਲੋਂ ਆਣ ਕੇ ਮਜ਼ੇ ਨਾਲ ਦੋ ਘੰਟੇ ਲਾਉਂਦੀ।
ਇਹ ਆਪਣੀ ਮਾਂ ਦਾ ਛਿੰਦਾ ਪੁੱਤ ਵਾ ਨਾ, ਤਾਂ ਕਰਕੇ।
ਮਾਂ ਤਾਂ ਨਹੀਂ ਤਿਆਰ ਅਜੇ?
ਆ ਗਈ ਪਾਪਾ।
ਆ ਗਈ, ਚੱਲੀਏ ਫਿਰ?
ਚਲੋ।
ਚੱਲ ਮਿਲ ਲਾ ਆਪਣੀ ਨਾਨੀ ਨਾਨੇ ਨੂੰ।
ਠੀਕ ਹੈ ਨਾਨੀ।
ਚੰਗਾ ਫਿਰ ਪੁੱਤ, ਹੈਂ, ਆਊਂਗਾ ਮੈਂ, ਤੂੰ ਫਿਕਰ ਨਾ ਕਰੀ।
ਠੀਕ।
ਹਾਂ।
ਠੀਕ ਹੈ ਨਾਨੀ। ਚਲੋ ਮਾਮਾ।
ਹਾਂ, ਚਲੋ ਠੀਕ ਆ, ਚੰਗਾ। ਆ ਲੈ ਪੈਸੇ।
ਚੰਗਾ ਨਵੀਂ, ਫਿਰ ਹੋਰ ਗੱਲਾਂ ਬਾਤਾਂ
ਵਧੀਆ। ਰਹਿਣ ਦੇ ਨਾਨੀ, ਪੈਸੇ
ਨਹੀਂ,
ਵਧੀਆ ਵਾ।
ਨਹੀਂ।
ਫੜ ਪੁੱਤ, ਕੋਈ ਨੀ,
ਨਹੀਂ, ਪੈਸੇ ਨਹੀਂ ਲੈਣੇ।
ਆ ਲੈ,
ਫੜ ਫੜ
ਉਹ ਨਹੀਂ,
ਉਹ ਚੀਜ਼ੀ ਲੈ
ਫੜ
ਨਾ ਨਾ।
ਲਈ, ਚੀਜ਼ੀ ਲੈ ਲਈ ਰਾਤ ਨੂੰ ਮਾਂ ਤੇ ਮੈਂ ਆਊਂਗਾ ਫਿਰ, ਤੂੰ ਫਿਕਰ ਨਹੀਂ ਕਰਨਾ।
ਲਾ। ਆਵਾਂਗੇ ਅਸੀਂ ਕਿਸੇ ਦਿਨ, ਚੰਗਾ।
ਚੰਗਾ,
ਚਲੋ ਆਓ, ਆ ਜਾਓ ਬਾਹਰ ਆ ਜਾਓ।
ਮੈਂ ਚੱਪਲ ਪਾਉਣਾ ਪਰਸਨਾ।
ਚਲੋ ਠੀਕ ਆ।
ਚਲੋ।
ਮਾਰਿਓ ਗੇੜਾ ਪਿੰਡ ਨੂੰ ਹੈ।
ਹਾਂ, ਮਾਰਾਂਗੇ, ਕੋਈ ਨੀ।
ਹਾਂ, ਮਾਰਾਂਗੇ ਮਾਰਾਂਗੇ।
ਚਲੋ ਠੀਕ ਆ,
ਚੰਗਾ ਮਾਂ ਤਾਂ
ਓਕੇ ਨਾਨੀ।
ਚੰਗਾ ਲੈ।
ਚੰਗਾ,
ਠੀਕ ਹੈ ਨਾਨੀ।
ਚਲੋ ਠੀਕ ਆ, ਚੰਗਾ ਚੰਗਾ।
ਆ ਜਾਓ, ਆ ਜਾਓ ਵੀ ਆ ਜਾਓ।
ਚਲੋ
ਆਇਓ ਨਾਨੀ ਫਿਰ।
ਆਵਾਂਗੇ ਪੁੱਤ, ਆਵਾਂਗੇ, ਚੰਗਾ।
ਹਾਂ।
ਹਾਂ, ਚਲੋ ਵਧੀਆ।
ਮਾਰਾਂਗੇ ਕਿਹੜਾ ਸੀ।
ਠੀਕ ਹੈ ਨਾਨੀ।
ਚੰਗਾ,
ਬਾਏ।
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 ਲੈ ਵੀ ਮਾਂ ਤੇ ਸਿਆ, ਆ ਜਾ ਮੇਰਾ ਪੁੱਤ, ਆ ਜਾ ਨਵ, ਆ ਜਾ। ਮਾਂ ਪੁੱਤ, ਆਪਣੀ ਕਿੱਟ ਕੱਢ ਲੈ ਵਿੱਚੋਂ। ਹੋਰ ਤਾਂ ਨਹੀਂ ਕੋਈ ਸਮਾਨ ਕੱਢਣ ਵਾਲਾ ਗੱਡੀ ਚੋਂ?
ਨਹੀਂ, ਹੋਰ ਤਾਂ ਨਹੀਂ ਕੋਈ।
ਵਾਂਡਾ ਵੇਖ ਲਿਆ ਹੈਂ।
ਹਾਂਜੀ।
ਆ ਗਏ ਆਪਣੇ ਘਰ ਹੈ।
ਅੰਮਾ, ਮੈਂ ਪਾਣੀ ਲੈ ਕੇ ਆਉਣੀ।
ਬੈਠ ਜਾ। ਕੋਈ ਨੀ, ਮੈਂ ਲਿਆਉਂਦੀ ਪੁੱਤ, ਤੂੰ ਪਾਪਾ ਨੂੰ ਉੱਤੇ ਲਾ ਕੇ ਦੇ।
ਚਲੋ।
ਆਹੋ, ਪਾਣੀ ਲੈ ਕੇ ਆਉਂਦੀ।
ਇੱਥੇ ਡਾਲੇ ਪੁੱਤ, ਬਹਿ ਜਾ।
ਨਹੀਂ ਮੰਮਾ, ਲੈ ਜਾਓ ਮੈਂ ਇੱਥੇ ਬੈਠ।
ਮੰਮੀ ਤੇਰੀ ਬਹੂਗੀ। ਚੱਲ ਠੀਕ ਆ, ਤੇ ਪਾਣੀ ਲੈਣ ਗਈ ਆ।
ਕੋਈ ਨੀ।
ਪੁੱਤ ਪਰੇ ਰੱਖ ਪਰਸ ਤੂੰ, ਇਹ ਕਾਹਨੂੰ ਫੜਿਆ ਵਾ?
ਮੈਂ ਲੈ ਮੈਂ ਉੱਦਾਂ ਹੀ।
ਹਾਂ, ਆ ਲੈ ਚਾਬੀ ਟੰਗ ਉੱਥੇ ਗੱਡੀ ਦੀ।
ਅੰਮਾ, ਕੋਈ ਗੱਲ ਨਹੀਂ, ਮੈਂ ਫੜ ਲਿਆਉਣਾ ਸੀ ਪਾਣੀ।
ਕੋਈ ਗੱਲ ਨਹੀਂ ਪੁੱਤ, ਤੁਸੀਂ ਪੀਓ ਤਾਂ ਕੀ ਆ।
ਨਹੀਂ, ਕੋਈ ਗੱਲ ਨਹੀਂ।
ਚੱਲ ਬਹਿ ਜਾਓ, ਬਹਿ ਕੇ ਪੀ ਲਓ। ਉਹਨੂੰ ਮੁੰਡੇ ਨੂੰ ਦੇਣਾ ਪਾਣੀ।
ਪੀਓ ਨਹੀਂ, ਮੈਂ ਪੀ ਆਈ।
ਆਹ ਗਰਮੀ ਬੜੀ ਆ।
ਗਰਮੀ ਬਹੁਤ ਜ਼ਿਆਦਾ ਹੋ ਗਈ ਹੈ।
ਹੂੰ ਗਲਾਸ ਫੜ ਰੱਖਿਆ, ਚੱਲ ਉੱਥੇ ਰਸੋਈ ਦੇ ਵਿੱਚ।
ਲਿਆ ਪੁੱਤ, ਮੈਂ ਰੱਖ ਕੇ ਆਵਾਂ।
ਨਹੀਂ ਮੰਮਾ, ਮੈਂ ਰੱਖੋਨੀ ਆ।
ਕੋਈ ਗੱਲ ਨਹੀਂ ਪੁੱਤ, ਮੈਂ ਰੱਖ ਆਉਂਦੀ ਆ, ਤਾਂ ਕੀ ਆ। ਤੂੰ ਚਲ ਗਈ ਨਾ, ਮੈਨੂੰ ਤੇਰੇ ਜਾਣ ਤੋਂ ਪਹਿਲਾਂ ਬਾਅਦ ਨਾ ਬੜਾ ਵਗੋਚਾ ਆਇਆ। ਮੈਂ ਸੋਚਦੀ ਸੀ ਮੇਰੀ ਮਾਂ ਤਾਂ ਕਦੋਂ ਘਰ ਆਊਗੀ ਤੇ ਕਦੋਂ ਮੈਨੂੰ ਸੁੱਖ ਹੋਊਗਾ, ਕਦੋਂ ਮੇਰੇ ਨਾਲ ਗੱਲਾਂ ਬਾਤਾਂ ਕਰੂਗੀ।
ਮੰਮਾ, ਤੁਹਾਡਾ ਉਦਣ ਵੀ ਬੀਪੀ ਲੋ ਹੋ ਗਿਆ ਸੀ।
ਆਹੋ ਦੀ ਬੀਪੀ ਤੇ।
ਤੇ ਮੈਂ ਕਰ ਦਿੰਨੀ ਆ ਕੰਮ, ਕੋਈ ਗੱਲ ਨਹੀਂ।
ਕੋਈ ਨਹੀਂ ਪੁੱਤ, ਮੈਂ ਤੈਨੂੰ ਸਾਰਾ ਕੰਮ ਸਿਖਾਉਂਗੀ ਪਰ ਕਿਸੇ ਤਰੀਕੇ ਦੇ ਨਾਲ। ਤੂੰ ਆਪਣੀ ਪੜ੍ਹਾਈ ਕਰ ਚੰਗਾ ਹੁਣ।
ਇੰਨਾ ਕੁ ਕੰਮ ਤੇ ਮੰਮੀ ਮੈਂ ਕਰ ਹੀ ਸਕਦੀ, ਤੁਹਾਨੂੰ ਵੀ ਫਾਇਦਾ ਹੀ ਹੋਊਗਾ ਇੰਨੇ ਕੁ ਕੰਮ ਦਾ। ਤੁਸੀਂ ਬਹਿ ਜਾਓ, ਇੰਨੇ ਥੱਕੇ ਆਏ ਆ।
ਚੱਲ ਕੋਈ ਨਹੀਂ ਪੁੱਤ, ਹੁਣ ਤੂੰ ਆਈ ਹੈ ਨਾ, ਹੁਣ ਤੂੰ ਆਪਣਾ ਪੜ੍ਹ ਲੈ। ਤੇਰਾ ਵਰਕ ਵੀ ਕਿੰਨਾ ਜਮਾ ਹੋਇਆ ਵਾ ਤੇ ਉਹ ਤੂੰ ਕਰ ਲੈ, ਠੀਕ ਆ?
ਹਾਂਜੀ।
ਚਲੋ ਵਧੀਆ ਲੱਗੀ ਮੈਨੂੰ ਤੁਹਾਡੀ ਦੋਵਾਂ ਦੀ ਗੱਲ, ਬੜੀ ਵਧੀਆ ਵਾ। ਇੱਕ ਜਣੀ ਹੁਣ ਕਰ ਲਓ ਤੇ ਇੱਕ ਜਣੀ ਮੁੜ ਕੇ ਦੂਜਾ ਕੰਮ ਕਰ ਲਿਓ। ਜਾਂ ਲੈ ਜਾਓ ਭਾਂਡੇ ਰੱਖ ਆਓ ਰਸੋਈ 'ਚ ਪਹਿਲੋਂ, ਮੁੜ ਕੇ ਰਲ ਮਿਲ ਕੇ ਕੰਮ ਕਰੀ ਜਾਓ ਜਿਹੜਾ ਜਿਹੜਾ ਕਰਨਾ।
ਲੈ।
ਹਾਂ ਪ੍ਰੀਤ, ਚੱਲ ਪਤਾ ਆਪਾਂ ਕੱਪੜੇ ਚੇਂਜ ਕਰ ਲਈਏ ਆਪਣੇ।
ਹਾਂਜੀ। ਚਲੋ।
ਹੈਂ, ਆ ਜਾ, ਮੁੜ ਕੇ ਕੋਈ ਕੰਮ ਧੰਦਾ ਕਰੀਏ।
ਚਲੋ। ਠੀਕ।
ਮੈਂ ਤੁਰਿਆ
ਮੈਂ ਪਾਪਾ ਹੁਣ ਕਿੱਥੇ?
ਉਹ ਕੱਪੜੇ ਚੇਂਜ ਦੇ ਹੋ ਮੇਰੇ ਪੁੱਤ, ਤੂੰ ਹੁਣ ਆਪਣੀ ਪੜ੍ਹਾਈ ਵੱਲ ਧਿਆਨ ਦੇਣਾ ਚੰਗਾ।
ਠੀਕ ਆ। ਹਾਂਜੀ।
ਮੈਨੂੰ ਤੇਰੇ ਨਾਨੀ ਨਾਨੇ ਨੇ ਸਮਝਾ ਕੇ ਘੱਲਿਆ ਹਨਾ ਕਿ ਸਾਡੀ ਕੁੜੀ ਨੂੰ ਕੋਈ ਔਗਣ ਨਹੀਂ ਆਉਣੀ ਚਾਹੀਦੀ।
ਹਾਂਜੀ।
ਏਦਾਂ ਫਿਰ ਉਹਨਾਂ ਨੂੰ ਵੀ ਟੈਨਸ਼ਨ ਹੁੰਦੀ ਵਾ ਤੇ ਸਾਨੂੰ ਵੀ ਟੈਨਸ਼ਨ ਹੁੰਦੀ ਆ। ਤੇ ਨਾਲੇ ਮੇਰੇ ਮੰਮੀ ਡੈਡੀ ਨੇ ਮੈਨੂੰ ਸਮਝਾਇਆ ਵਾ, ਠੀਕ ਆ?
ਹਾਂਜੀ। ਠੀਕ ਆ।
ਤੇ ਤੂੰ- ਮੈਂ ਵੀ ਤੇਰੇ ਨਾਲ ਵਧੀਆ ਰਹੂੰਗੀ। ਤੂੰ ਜਿੱਦਾਂ ਮੈਂ ਨਾਪਰੀ ਨੂੰ ਰੱਖਦੀ ਆ ਨਾ, ਏਦਾਂ ਹੀ ਮੈਂ ਤੈਨੂੰ ਰੱਖੂੰਗੀ, ਠੀਕ ਆ?
ਹਾਂਜੀ। ਠੀਕ ਆ ਮੰਮਾ।
ਹਾਂਜੀ, ਤੇ ਤੂੰ ਦਿਲ 'ਚ ਕੋਈ ਇਹੋ ਜਿਹੀ ਗੱਲ ਨਹੀਂ ਲਿਆਉਣੀ ਵੀ ਮੰਮਾ ਮੈਨੂੰ ਅੱਗੇ ਵਾਂਗੂ ਕਰੂਗੀ ਜਾਂ ਕਿੱਦਾਂ ਵੀ ਆ, ਠੀਕ ਆ?
ਠੀਕ ਆ ਮੰਮਾ।
ਹਾਂਜੀ।
ਹਾਂਜੀ।
ਹਾਂ, ਚਲੋ ਠੀਕ ਆ ਫਿਰ, ਕਰੋ ਹੁਣ ਆਪਣੀ ਪੜ੍ਹਾਈ ਚਾਲੂ ਤੇ ਆਪਣੀ ਚੇਂਜ ਕਰੋ ਕ- ਕੱਪੜੇ।
ਓਕੇ ਮੰਮਾ।
ਬੈਠੀ ਅਜੇ ਕੀ ਸੋਚੀ ਜਾਂਦੀ ਹੁਣ?
ਕੁਛ ਨਹੀਂ ਸੋਚਣਾ ਕੀ ਆ।
ਹਾਂ, ਹੁਣ ਤੇ ਵੇ ਤੈਨੂੰ ਘੁਮਾ ਫਿਰਾ ਵੀ ਲਿਆਂਦਾ ਵਾ ਤੇਰੇ ਉੱਥੋਂ ਪੇਕਿਆਂ ਤੋਂ ਵੀ, ਸਾਰਿਆਂ ਤੈਨੂੰ ਗੱਲ ਸਮਝਾਤਾ ਵਾ ਸਾਰੀ ਗੱਲਬਾਤ। ਚੱਲ ਤੁਹਾਡੇ ਚ ਹੁਣ ਪਿਆਰ ਦੋਵਾਂ ਚ ਠੀਕ ਆ, ਮੈਨੂੰ ਲੱਗਦਾ ਵੀ ਪਿਆ ਵਾ।
ਫਰਕ ਅੱਗੇ ਨਾਲੋਂ ਨਜ਼ਰ ਆਇਆ।
ਹਾਂ, ਤੇ ਮੈਨੂੰ ਕੱਲ ਮੰਮੀ ਡੈਡੀ ਨੇ ਵੀ ਆਖਿਆ ਸੀ ਕਿ ਸਾਨੂੰ ਕੋਈ ਲਾਮਾ ਨਹੀਂ ਆਉਣਾ ਚਾਹੀਦਾ।
ਆਹ ਤੇ ਚੰਗੀ ਗੱਲ ਵਾ ਨਾ, ਹੁਣ ਤੂੰ ਸਿਫਤ ਕਰ ਕਰਕੇ ਦੱਸ ਸਾਰਾ ਕੁਝ, ਕੁੜੀ ਨਾਲ ਪਿਆਰ ਵਧੀਆ ਕਰ, ਉਹਨੂੰ ਤਿਆਰ ਕਰਕੇ ਸਕੂਲੇ ਘਲਾ, ਕੋਈ ਲਾਂਢ ਗਵਾਂਢ ਜਿਹੜਾ ਸਾਰਾ ਤੇਰੀ ਸਾਵਾ ਜੇ ਦਵੇ ਤੈਨੂੰ।
ਕੋਈ ਗੱਲ ਨਹੀਂ, ਮੈਂ ਕਿਹਾ ਤੁਸੀਂ ਵੀ ਨਾ ਟੈਨਸ਼ਨ ਲਓ, ਮੈਂ ਮੰਮੀ ਡੈਡੀ ਨੂੰ ਇੰਨੀ ਗੱਲ ਕਹਿ ਕੇ ਆਈ ਹਾਂ ਕਿ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਚਲੋ ਵਧੀਆ ਵਧੀਆ ਵਾ।
ਹਾਂਜੀ, ਤੇ ਲਾਮੇ ਵਾਲੀ ਕੋਈ ਗੱਲ ਹੀ ਨਹੀਂ ਰੱਖਣੀ ਆਪਾਂ।
ਹਾਂ ਠੀਕ ਹੈ, ਚਲੋ ਤੁਸੀਂ ਵੀ ਹੋ ਜਾਓ ਫਰੈਸ਼ ਫਰੂਸ਼ ਹੋ ਜਾਓ।
ਹਾਂਜੀ।